Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਕਿ ਤੁਹਾਨੂੰ ਸਾਡੇ ਚੈਨਲ ਦੇ ਉੱਤੇ ਰੋਜ਼ਾਨਾ ਆਉਂਦੀਆਂ ਨਵੀਆਂ-ਨਵੀਆਂ ਸਰਕਾਰੀ ਨੌਕਰੀਆਂ ਦੇ ਬਾਰੇ ਜਾਣਕਾਰੀ ਮਿਲਦੀ ਰਹਿੰਦੀ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਪੋਸਟ ਬਾਰੇ ਦੱਸਣ ਜਾ ਰਹੇ ਹਾਂ, ਉਹ ਆਈ ਹੈ ਐਸਐਸਸੀ ਦੇ ਵਿੱਚ ਸਿਲੈਕਸ਼ਨ ਪੋਸਟ ਫੇਜ਼ 12 ਦੀਆਂ ਪੋਸਟਾਂ ਨੇ, ਜਿਹੜੀਆਂ ਕਿ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਰਿਲੀਜ਼ ਹੋਈਆਂ ਨੇ 2 ਜੂਨ 2025 ਨੂੰ। ਇਸ ਵਿੱਚ ਕੁੱਲ 2402 ਵੈਕੰਸੀਆਂ ਰਿਲੀਜ਼ਡ ਹੋਈਆਂ ਨੇ, ਯਾਨੀ ਕਿ ਟੋਟਲ ਪੋਸਟਾਂ ਦੀ 2402 ਆ ਤੇ 10ਵੀਂ, 12ਵੀਂ ਤੇ ਗ੍ਰੈਜੂਏਸ਼ਨ ਪਾਸ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਤੇ ਹੁਣ ਗੱਲ ਕਰਦੇ ਇਸ ਦੀ ਇੰਪੋਰਟੈਂਟ ਡੇਟਸ ਦੀ ਕਿ ਕਿਹੜੀ ਕਿਹੜੀ ਡੇਟ ਇਸ ਵਿੱਚ ਅਪਲਾਈ ਹੁੰਦਾਗਾ। 2 ਜੂਨ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਹੋ ਗਏ ਨੇ, 23 ਜੂਨ ਤੱਕ ਜੋ ਅਪਲਾਈ ਹੋਣੇ ਨੇ। ਤੇ ਇਸ ਵਿੱਚ ਜੋ ਲਾਸਟ ਡੇਟ ਅਪਲਾਈ ਕਰਨ ਲਈ, ਫੀਸ ਪੇ ਕਰਨ ਲਈ ਹੈ, 24 ਜੂਨ ਹੈ ਤੇ ਕਰੈਕਸ਼ਨ 28 ਜੂਨ ਤੋਂ 30 ਜੂਨ ਦੇ ਵਿੱਚ ਵਿੱਚ ਰਹਿਣੀ ਆ। ਐਗਜ਼ਾਮ 24 ਜੁਲਾਈ ਤੋਂ 4 ਅਗਸਤ ਦੇ ਵਿੱਚ ਵਿੱਚ ਤੁਹਾਡਾ ਐਗਜ਼ਾਮ ਇਸ ਵਿੱਚ ਹੋਵੇਗਾ। ਸੋ ਅਗਰ ਫੀਸ ਦੀ ਗੱਲ ਕਰ ਲਈਏ ਤਾਂ ਜਨਰਲ, EBC, OBC ਦੀ 100 ਰੁਪਿਆ ਤੇ SC, ST ਤੇ ਪਲੱਸ ਫੀਮੇਲ ਕੈਂਡੀਡੇਟਸ ਲਈ ਕੋਈ ਵੀ ਫੀਸ ਇਸ ਵਿੱਚ ਨਹੀਂ ਹੈ। ਅਗਲੀ ਗੱਲ ਕਰੀਏ ਤਾਂ ਏਜ ਲਿਮਿਟ ਦੀ, ਤਾਂ ਘੱਟੋ ਘੱਟ ਏਜ ਤੁਹਾਡੇ ਕੋਲ ਇਸ ਨੂੰ ਅਪਲਾਈ ਕਰਨ ਦੇ ਲਈ ਜੋ ਹੋਣੀ ਚਾਹੀਦੀ ਹੈ, 18 ਤੋਂ 30 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਤੇ ਇਸ ਵਿੱਚ ਏਜ ਰਿਲੈਕਸੇਸ਼ਨ ਦੀ ਡਿਟੇਲ ਹਜੇ ਤੱਕ ਮੈਂਸ਼ਨ ਨਹੀਂ ਕੀਤੀ। ਤੇ ਜੇਕਰ ਗੱਲ ਕਰੀਏ ਤਾਂ ਇਸ ਵਿੱਚ ਪੋਸਟਾਂ ਦੀ, ਜੋ ਕਿ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਕਿ ਫੇਜ਼ 12 ਦੀਆਂ ਪੋਸਟਾਂ ਨੇ, ਸਿਲੈਕਸ਼ਨ ਪੋਸਟਾਂ ਨੇ, 2402 ਕੁੱਲ ਵੈਕੰਸੀਆਂ ਦੀ ਗਿਣਤੀ ਆ। ਤੇ ਇਸ ਦੀ ਆਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕੀਤੀ ਆ, ਜਿਸ ਤੇ ਜਾ ਕੇ ਤੁਸੀਂ ਬਾਕੀ ਦੀ ਸਾਰੀ ਡਿਟੇਲ ਨੂੰ ਚੈੱਕ ਕਰ ਲੈਣਾਗਾ। ਸੋ ਇਹ ਸੀ ਅੱਜ ਦੀ ਪੋਸਟ ਦੀ ਡਿਟੇਲ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਆਂ ਨਵੀਆਂ ਸਰਕਾਰੀ ਨੌਕਰੀ ਦੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ। ਜੇਕਰ ਤੁਸੀਂ ਘਰ ਬੈਠੇ ਹੀ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।